ਪਰ ਮੈਂ ਹੁਣ ਦੇਖ ਰਿਹਾ ਕਿ ਅੱਜ ਜਿਹੜੀ ਨਵੀਂ ਉਹਨਾਂ ਨੇ ਪਾਈ ਆ ਪੋਸਟ, ਉਹਦੇ ਵਿੱਚ ਉਹਨਾਂ ਨੇ ਧਮਕੀ ਦਿੱਤੀ ਆ ਕਿ ਜੇ ਤੁਸੀਂ FIR ਨਾ ਵਾਪਸ ਲਈ ਤਾਂ ਮੇਰੀ ਟੀਮ ਜਿਹੜੀ ਆ ਆਹ ਕੁਛ ਤੇ ਆਹ ਕੁਛ ਕਰ ਦੇਗੀ। ਅਰਚਨਾ ਜੀ, ਸਾਡਾ ਕਲੀਅਰ ਕਰ ਦਈਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ
ਯੋਗਾ ਗਰਲ ਅਰਚਨਾ ਮਕਵਾਨਾ ਵੱਲੋਂ SGPC ਖਿਲਾਫ ਲੀਗਲ ਐਕਸ਼ਨ ਲੈਣ ਦੇ ਬਿਆਨ ਤੋਂ ਬਾਅਦ SGPC ਨੇ ਦਿੱਤਾ ਮੋੜਵਾਂ ਜਵਾਬ। ਅਰਚਨਾ ਮਕਵਾਨਾ ਨਾਲ ਨਹੀਂ ਹੈ ਸਾਡਾ ਕੋਈ ਨਿੱਜੀ ਰੰਜਿਸ਼, ਮਰਿਆਦਾ ਦੀ ਉਲੰਘਣਾ ਕਰਨ ਕਰਕੇ ਹੀ SGPC ਵੱਲੋਂ ਅਰਚਨਾ ਤੇ ਦਿੱਤੀ ਸੀ ਦਰਖਾਸਤ। ਅੰਮ੍ਰਿਤਸਰ, 27 ਜੂਨ 2024। ਅੰਮ੍ਰਿਤਸਰ ਪਿਛਲੇ ਦਿਨੀ ਦਰਬਾਰ ਸਾਹਿਬ ਦੇ ਅੰਦਰ ਵਾਇਰਲ ਹੋਈ ਇੱਕ ਯੋਗਾ ਲੜਕੀ ਦੀ ਫੋਟੋ ਨੂੰ ਲੈ ਕੇ ਕਾਫੀ ਵਿਵਾਦ ਛਿੜਿਆ ਗਿਆ ਹੈ, ਜਿਸ ਦੇ ਚੱਲਦੇ ਅੱਜ ਯੋਗਾ ਲੜਕੀ ਅਰਚਨਾ ਮਕਵਾਨਾ ਵੱਲੋਂ ਇੱਕ ਵੀਡੀਓ ਵਾਇਰਲ ਕੀਤੀ ਗਈ ਹੈ, ਜਿਸ ਵਿੱਚ ਉਸਨੇ ਕਿਹਾ ਹੈ ਕਿ ਸ਼੍ਰੋਮਣੀ ਕਮੇਟੀ ਉਸ ਤੇ ਦਰਜ ਕੀਤੀ FIR ਵਾਪਸ ਲਵੇ, ਨਹੀਂ ਤੇ ਉਸ ਤੇ ਉਸ ਦੀ ਟੀਮ ਸ਼੍ਰੋਮਣੀ ਕਮੇਟੀ ਨਾਲ ਲੀਗਲ ਲੜਾਈ ਲੜਨ ਨੂੰ ਤਿਆਰ ਹਨ। ਇਸ ਨੂੰ ਲੈ ਕੇ ਸ਼੍ਰੋਮਣੀ ਕਮੇਟੀ ਦੇ ਅਧਿਕਾਰੀ ਗੁਰਚਰਨ ਸਿੰਘ ਗਰੇਵਾਲ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਦਰਬਾਰ ਸਾਹਿਬ ਆਸਥਾ ਦਾ ਕੇਂਦਰ ਹੈ, ਇੱਥੇ ਕੋਈ ਵੀ ਧਰਮ ਦੇ ਲੋਕ ਆ ਸਕਦੇ ਨੇ, ਪਰ ਜਿਹੜੀ ਉਸਨੇ ਗਲਤੀ ਕੀਤੀ ਹੈ ਉਸ ਦਾ ਖਮਿਆਜਾ ਤਾਂ ਉਸ ਨੂੰ ਭੁਗਤਣਾ ਹੀ ਪੈਣਾ ਹੈ। ਜੇਕਰ ਉਹ ਸਾਨੂੰ ਧਮਕੀਆਂ ਦਿੰਦੀ ਹੈ ਤਾਂ ਆਪਣਾ ਹਿਸਾਬ ਲਗਾ ਲਵੇ। ਸੋ ਬਾਕੀ ਹੋਰ ਕੀ ਕੀ ਕਿਹਾ, ਆਓ ਲੈ ਚੱਲਦੇ ਹਾਂ ਤੁਹਾਨੂੰ ਉਹਨਾਂ ਦੀ ਇਸ ਵੀਡੀਓ ਵੱਲ। ਵੀਡੀਓ ਦੇਖਣ ਤੋਂ ਬਾਅਦ ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।
ਦਰਬਾਰ ਸਾਹਿਬ ਆਸਥਾ ਦਾ ਕੇਂਦਰ ਹੈ, ਵੱਖ-ਵੱਖ ਧਰਮਾਂ ਦੇ ਲੋਕ ਇੱਥੇ ਆਉਂਦੇ ਨੇ। ਐਵਰੇਜ ਜੇ ਲਾਈ ਜਾਵੇ ਤਾਂ 30 ਲੱਖ ਦੇ ਕਰੀਬ ਇੱਕ ਮਹੀਨੇ ਦੇ ਵਿੱਚ ਜਿਹੜੇ ਯਾਤਰੂ ਇੱਥੇ ਦਰਸ਼ਨ ਕਰਨ ਆਉਂਦੇ ਨੇ। ਤੇ ਇਹ ਵੀ ਵਿਲੱਖਣ ਗੱਲ ਹੈ ਕਿ ਦੁਨੀਆ ਦੇ ਕੋਨੇ-ਕੋਨੇ ਵਿੱਚੋਂ ਵੱਖ-ਵੱਖ ਧਰਮਾਂ ਦੇ ਲੋਕ, ਵੱਖ-ਵੱਖ ਮਜ਼ਹਬਾਂ ਦੇ ਲੋਕ, ਵੱਖ-ਵੱਖ ਜਾਤਾਂ ਦੇ ਲੋਕ ਇੱਥੇ ਆਉਂਦੇ ਨੇ। ਤੇ ਇਹ ਜਿਹੜਾ ਪ੍ਰਬੰਧ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਇਹਨਾਂ ਨੂੰ ਪੂਰਾ ਸਨਮਾਨ ਤੇ ਸਤਿਕਾਰ ਦਿੰਦਾ। ਇਹ ਇਸ ਘਰ ਦੀ ਮਰਯਾਦਾ ਜਾਂ ਇਸ ਘਰ ਦੀ ਰਵਾਇਤ ਹੈ। ਸੋ ਉਹਦੇ ਵਿੱਚ ਵੱਡੀ ਗਿਣਤੀ ਵਿੱਚ ਹਿੰਦੂ ਭਰਾ ਵੀ ਆਉਂਦੇ ਨੇ ਤੇ ਹੋਰ ਵੀ ਬਹੁਤ ਸਾਰੇ ਆਉਂਦੇ ਨੇ। ਉਹ ਸਾਰੇ ਇਸ ਗੱਲ ਨੂੰ ਸਮਝ ਕੇ ਆਉਂਦੇ ਆ ਕਿ ਇਹ ਜਿਹੜੀ ਯਾਤਰਾ ਵਾ, ਇਹ ਯਾਤਰਾ ਇੱਕ ਧਾਰਮਿਕ ਸਥਾਨ ਦੀ ਯਾਤਰਾ, ਤੇ ਉਹ ਬੜਾ ਬਖੂਬੀ ਸਮਝਦੇ ਆ, ਕਿਉਂਕਿ ਇਸ ਗੱਲ ਦਾ ਮੈਨੂੰ ਬਹੁਤ ਜ਼ਿਆਦਾ ਮੈਂ ਸਮਝਦਾ ਕਿ ਐਕਸਪੀਰੀਅੰਸ ਆ ਕਿ ਮੈਂ ਉਹਨਾਂ ਨੂੰ ਮਿਲਦਾ ਰਹਿੰਦਾ, ਕਿ ਉਹਨਾਂ ਨੂੰ ਪਤਾ ਹੁੰਦਾ ਕਿ ਇੱਕ ਧਾਰਮਿਕ ਸਥਾਨ ਦੀ ਮਰਯਾਦਾ ਦਾ ਕੀ ਖਿਆਲ ਹੁੰਦਾ, ਉਸ ਨੂੰ ਉਹ ਲੈ ਕੇ ਚੱਲਦੇ ਆ। ਸੋ ਰਹੀ ਗੱਲ ਪਿਛਲੇ ਦਿਨਾਂ 'ਚ ਇੱਕ ਜਿਹੜੀ ਲੜਕੀ ਆ ਅਰਚਨਾ, ਉਹ ਉਸਨੇ ਇੱਕ ਨਵਾਂ ਵਿਵਾਦ ਪੈਦਾ ਕੀਤਾ, ਜਿਹਦੇ ਬਾਰੇ ਇਹ ਗੱਲ ਕਲੀਅਰ ਹੋ ਚੁੱਕੀ ਆ, ਮੈਂ ਵਿਸਥਾਰ ਦੇਣ ਦੀ ਲੋੜ ਨਹੀਂ, ਕਿ ਉਹ ਇੱਥੇ ਸਿਰਫ ਤੇ ਸਿਰਫ ਆਪਣੀ ਫੋਟੋ ਸ਼ੂਟ ਕਰਨ ਵਾਸਤੇ ਆਈ ਸੀ, ਉਹ ਨਤਮਸਤਕ ਹੋਣ ਵਾਸਤੇ ਨਹੀਂ ਆਈ। ਇਹ ਗੱਲ ਮੈਂ ਨਹੀਂ ਕਹਿ ਰਿਹਾ ਜਾਂ ਪ੍ਰਬੰਧ ਨਹੀਂ ਕਹਿ ਰਿਹਾ, ਇਹ ਸਾਰੇ ਚੈਨਲ ਇਸ ਗੱਲ ਲਈ ਜਿਹੜੇ ਆ ਸਹਿਮਤ ਨੇ ਤੇ ਲੋਕ ਸਹਿਮਤ ਨੇ। ਸੋ ਉਸ ਤੋਂ ਬਾਅਦ ਉਹਨੇ ਇੱਕ ਨਵਾਂ ਵਿਵਾਦ ਪੈਦਾ ਕੀਤਾ ਤੇ ਜਿਹੜਾ ਉਹਨੇ ਸੋਸ਼ਲ ਮੀਡੀਆ ਤੇ ਪਾਇਆ, ਤੇ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕਿਉਂਕਿ ਸਿੱਖਾਂ ਦੀ ਸੰਸਥਾ ਹੈ ਤੇ ਗੁਰੂ ਨਾਨਕ ਨਾਮ ਲੇਵਾ ਸੰਗਤ ਦਾ ਸਹਿਯੋਗ ਹੈ, ਤਾਂ ਉਹਨਾਂ ਵੱਲੋਂ ਇੱਕ ਵੱਡਾ ਇਤਰਾਜ਼ ਆਇਆ ਕਿ ਕਿਸੇ ਨੂੰ ਵੀ ਕਿਸੇ ਧਾਰਮਿਕ ਸਥਾਨ ਦੀ ਮਰਯਾਦਾ ਦਾ ਖਿਆਲ ਰੱਖਣਾ ਚਾਹੀਦਾ ਤੇ ਉਹਦੀ ਉਲੰਘਣਾ ਨਹੀਂ ਕਰਨੀ ਚਾਹੀਦੀ। ਜਿਸ ਗੱਲ ਤੇ ਅਰਚਨਾ ਨੇ ਇਹ ਗੱਲ ਕੀਤੀ ਹੈ ਤੇ ਉਹਦੇ ਖਿਲਾਫ ਅਸੀਂ ਇੱਕ ਰਿਪੋਰਟ ਦਿੱਤੀ ਹੈ। ਗੱਲ ਕਲੀਅਰ ਕਰ ਦਈਏ ਕਿ ਇੱਕ ਦਿਨ ਦਾ 1 ਲੱਖ ਯਾਤਰੂ ਇੱਥੇ ਆਉਂਦਾ, ਜੋ ਸਤਿਕਾਰ ਸਾਡੇ ਮਨਾਂ 'ਚ ਉਹਨਾਂ ਲਈ ਹੈ, ਉਹੀ ਸਤਿਕਾਰ ਅਰਚਨਾ ਦੇ ਲਈ ਵੀ ਹੈ, ਅੱਜ ਵੀ ਹੈ, ਕੋਈ ਗੱਲ ਨਹੀਂ। ਪਰ ਜਿਹੜੀ ਉਹਨੇ ਅਵਹੇਲਣਾ ਕੀਤੀ ਹੈ, ਉਹਦੇ ਲਈ ਅਸੀਂ ਲਿਖਤੀ ਰੂਪ ਵਿੱਚ ਪ੍ਰਸ਼ਾਸਨ ਨੂੰ ਦਿੱਤਾ, ਜਿਹੜਾ ਕਿ ਸਾਡਾ ਫਰਜ਼ ਬਣਦਾ ਦੇਣਾ। ਸੋ ਇਸ ਕਰਕੇ ਉਸ ਤੋਂ ਬਾਅਦ ਅਰਚਨਾ ਜਿਹੜੀ ਆ, ਇਹ ਇੱਕ ਮਾਫੀ ਮੰਗਦੀ ਆ। ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਕਿ ਜਾਣੇ ਜਾਂ ਅਣਜਾਣੇ ਦੇ ਵਿੱਚ ਕੀ ਫਰਕ ਹੁੰਦਾ। ਇਹਨਾਂ ਦੀ ਜਿੰਨੀ ਵੀ ਕਾਰਵਾਈ ਸੀ, ਉਹ ਸਾਰੀ ਜਾਣੇ ਦੇ ਵਿੱਚ ਸੀ, ਕਿਉਂਕਿ ਇਹ ਪੜ੍ਹੇ ਲਿਖੇ ਨੇ, ਇੱਕ ਵਕੀਲ ਨੇ, ਉਮਰ 42 ਸਾਲ ਦੇ ਕਰੀਬ ਇਹਨਾਂ ਦੀ ਉਮਰ ਆ। ਸੋ ਬੜੇ ਲੰਬੇ ਸਮੇਂ ਤੋਂ ਇਹ ਆਪਣੇ ਸੋਸ਼ਲ ਮੀਡੀਆ ਤੇ ਆਪਣੇ ਆਪ ਨੂੰ ਸਰਗਰਮ ਰੱਖਦੇ ਆ। ਪਰ ਐਤਕੀਂ ਦਾ ਜਿਹੜਾ ਸੋਸ਼ਲ ਮੀਡੀਆ, ਇਹਨਾਂ ਨੇ ਧਰਮ ਦੀ ਅਵਗਿਆ ਕਰਕੇ ਆਪਣੇ ਆਪ ਨੂੰ ਉਭਾਰਨ ਦੀ ਕੋਸ਼ਿਸ਼ ਕੀਤੀ ਹੈ, ਜਿਹੜੀ ਮੈਂ ਸਮਝਦਾ ਕੋਈ ਵੀ ਧਰਮ ਨਾਲ ਸੰਬੰਧਿਤ ਵਿਅਕਤੀ ਜਿਹੜਾ ਇਸ ਗੱਲ ਦਾ ਸਹਿਯੋਗ ਨਹੀਂ ਕਰਦਾ। ਹੁਣ ਇਹਨਾਂ ਨੇ ਇੱਕ ਮਾਫੀ ਮੰਗੀ ਤੇ ਮਾਫੀ ਦੇ ਵਿੱਚ ਕਿਹਾ ਕਿ ਜਿਹੜੇ ਮੈਨੂੰ ਬਲਾਤਕਾਰ ਤੇ ਮੈਨੂੰ ਕਤਲ ਦੀ ਆ ਰਹੀ ਆ। ਅਸੀਂ ਇਹਨਾਂ ਨੂੰ ਹੱਥ ਜੋੜ ਕੇ ਕਿਹਾ ਕਿ ਅਰਚਨਾ ਜੀ, ਤੁਸੀਂ ਜਿਨ੍ਹਾਂ ਲੋਕਾਂ ਨੇ ਤੁਹਾਨੂੰ ਧਮਕੀ ਦਿੱਤੀ ਆ, ਕਿਉਂਕਿ ਸਿੱਖ ਜਿਹੜਾ ਵਾ ਇਸ ਤਰ੍ਹਾਂ ਦੇ ਕੰਮ ਵਿੱਚ ਨਹੀਂ ਪੈਂਦਾ, ਸਿੱਖ ਦਾ ਫਲਸਫਾ, ਸਿੱਖ ਦਾ ਗੁਰੂ ਇਹ ਨਹੀਂ ਕਹਿੰਦਾ ਕਿਸੇ ਔਰਤ ਦੇ ਖਿਲਾਫ ਉਹਨੂੰ ਮਾਰਨਾ, ਕਿਸੇ ਵੀ ਕੀ ਨਾਂ ਗਊ ਗਰੀਬ ਦੀ ਰਾਖੀ ਕਰਨਾ ਸਾਡਾ ਫਰਜ਼ ਆ। ਸੋ ਜਿਹੜੇ ਤੁਹਾਨੂੰ ਮਾੜਾ ਭਾਰੀ ਭਾਸ਼ਾ ਵਰਤਦੇ ਆ, ਤੁਹਾਨੂੰ ਬਲਾਤਕਾਰ ਕਰਨ ਦੀ ਧਮਕੀ ਦਿੰਦੇ ਆ, ਉਹਨਾਂ ਦੇ ਖਿਲਾਫ ਕਾਨੂੰਨੀ ਚਾਰਾਜੋਈ ਕਰੋ, ਜਿਹੜੀ ਕਿ ਕਰਨੀ ਚਾਹੀਦੀ ਆ, ਪਰ ਉਹਨਾਂ ਨੇ ਅੱਜ ਤੱਕ ਨਹੀਂ ਕੀਤੀ, ਕਿਉਂਕਿ ਉਸ ਪਾਸੇ ਜਾਣਾ ਨਹੀਂ ਚਾਹੁੰਦੇ। ਸਾਨੂੰ ਕਲੀਅਰ ਹੋ ਗਿਆ ਕਿ ਉਹ ਇਸ ਕਰਕੇ ਕਹਿ ਰਹੇ ਨੇ ਕਿ ਉਹਨਾਂ ਨੂੰ ਇਸ ਗੱਲ ਤੇ ਫੇਮ ਮਿਲੀ, ਇਸ ਗੱਲ ਨੂੰ ਭੜਕਾਹਟ ਪੈਦਾ ਕਰ ਰਹੇ ਨੇ। ਜਿਹਦੇ ਵਿੱਚ ਬਾਹਲੀ ਖਤਰਨਾਕ ਗੱਲ ਇਹ ਵੀ ਆ ਕਿ ਇਕੱਲੇ ਧਰਮ ਦੀ ਨਹੀਂ ਹੈ, ਇੱਥੇ ਹਿੰਦੂ ਸਿੱਖ ਦੇ ਚ ਵੀ ਪਾੜਾ ਪਾਉਣ ਦੀ ਉਹ ਵੱਡੀ ਕੋਸ਼ਿਸ਼ ਕਰ ਰਹੇ ਆ। ਪਰ ਮੈਂ ਇੱਥੇ ਸਤਿਕਾਰ ਦਿੰਦਾ, ਸਨਮਾਨ ਦਿੰਦਾ, ਬਹੁਤ ਵੱਡੀ ਗਿਣਤੀ ਵਿੱਚ ਸਾਰੇ ਧਰਮਾਂ ਦੇ ਲੋਕਾਂ ਨੇ ਇਸ ਕਾਰਜ ਨੂੰ ਮਾੜਾ ਕਿਹਾ, ਇਸ ਗੱਲ ਤੇ ਨਿੰਦਿਆ ਕੀਤੀ ਹੈ। ਪਰ ਮੈਂ ਹੁਣ ਦੇਖ ਰਿਹਾ ਕਿ ਅੱਜ ਜਿਹੜੀ ਨਵੀਂ ਉਹਨਾਂ ਨੇ ਪਾਈ ਆ ਪੋਸਟ, ਉਹਦੇ ਵਿੱਚ ਉਹਨਾਂ ਨੇ ਧਮਕੀ ਦਿੱਤੀ ਆ ਕਿ ਜੇ ਤੁਸੀਂ FIR ਨਾ ਵਾਪਸ ਲਈ ਤਾਂ ਮੇਰੀ ਟੀਮ ਜਿਹੜੀ ਆ, ਆਹ ਕੁਛ ਤੇ ਆਹ ਕੁਛ ਕਰ ਦੇਗੀ। ਅਰਚਨਾ ਜੀ, ਸਾਡਾ ਕਲੀਅਰ ਕਰ ਦਈਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਰਚਨਾ ਦੇ ਨਾਲ ਕੋਈ ਮਾਮਲਾ ਨਹੀਂ, ਸਾਡਾ ਕੋਈ ਤੁਹਾਡੇ ਨਾਲ ਨਿੱਜੀ ਵਿਰੋਧ ਨਹੀਂ। ਤੁਸੀਂ ਜਿਹੜਾ ਕੁਛ ਕੀਤਾ, ਉਸ ਗੱਲ ਲਈ ਅਸੀਂ ਪ੍ਰਸ਼ਾਸਨ ਨੂੰ ਅਰਜ਼ੀ ਦਿੱਤੀ, ਪ੍ਰਸ਼ਾਸਨ ਨੇ ਉਸ ਦੇ ਖਿਲਾਫ ਧਾਰਾ ਲਾਈ, ਪ੍ਰਸ਼ਾਸਨ ਉਹ ਤੁਹਾਨੂੰ ਸੱਦ ਰਿਹਾ। ਤੁਸੀਂ ਕਾਨੂੰਨ ਦੇ ਜਾਣਕਾਰ ਹੋ, ਬੇਲੋੜਾ ਵਿਵਾਦ ਪੈਦਾ ਕਰਕੇ ਤੁਸੀਂ ਆਪਣੀ ਫੇਮ ਲੈਣਾ ਚਾਹੁੰਦੇ ਹੋ। ਅਸਲ ਗੱਲ ਇਹੋ ਹੀ ਆ ਜਿਹੜੀ ਦਿਖਾਈ ਦੇ ਰਹੀ ਆ। ਤੁਹਾਡੇ ਨਾਲ ਕੁਝ ਸ਼ਕਤੀਆਂ ਵੀ ਜੁੜ ਗਈਆਂ ਨੇ, ਜਿਹੜੀਆਂ ਕਿਸੇ ਨਾ ਕਿਸੇ ਢੰਗ ਨਾਲ ਸਿੱਖਾਂ ਨੂੰ, ਸਿੱਖਾਂ ਦੇ ਧਾਰਮਿਕ ਸਥਾਨ ਨੂੰ ਟਰੋਲ ਕਰਨ ਦਾ ਯਤਨ ਕਰ ਰਹੀਆਂ ਨੇ, ਜਿਹੜੀ ਗੱਲ ਹੁਣ ਅਸੀਂ ਮਹਿਸੂਸ ਕਰ ਰਹੇ ਹਾਂ। ਸੋ ਤੁਹਾਨੂੰ ਇਹ ਗੱਲ ਦੱਸ ਦਈਏ ਕਿ ਸਾਡਾ ਨਿੱਜੀ ਮਸਲਾ ਨਹੀਂ ਹੈ ਤੇ ਪ੍ਰਸ਼ਾਸਨ ਨੇ ਆਪਣੀ ਕਾਰਵਾਈ ਕਰਨੀ ਕਰਨੀ ਆ। ਸੋ ਪਰ ਮੈਂ ਇੱਕ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਫੇਮ ਬਹੁਤ ਖੱਟਿਆ ਹੋਵੇਗਾ, ਬਹੁਤ ਕੁਝ ਕੀਤਾ ਹੋਵੇਗਾ, ਪਰ ਤੁਹਾਡੇ ਮਾਤਾ ਪਿਤਾ ਨੂੰ ਮੈਂ ਇਹ ਅਪੀਲ ਕਰਦਾ ਕਿ ਉਹ ਤੁਹਾਨੂੰ ਸੰਸਕਾਰ ਦੇਣ।